ਸੰਯੁਕਤ ਮੋਰਚਾ, ਆਲ ਇੰਡੀਆ ਸੰਯੁਕਤ ਮੋਰਚਾ ਜਿੰਦਾਬਾਦ, ਸਾਡਾ ਏਕਾ ਜਿੰਦਾਬਾਦ, ਨਵਾਂ ਭੇਜਾ ਖੜਾ ਵਾਪਸ ਲਓ। ਜਿਹੜੇ ਉਹ ਦੋ ਮੋਰਚੇ ਚੱਲਦੇ ਆ, ਪਹਿਲਾਂ ਵੀ ਤਾਲਮੇਲ ਐਕਸ਼ਨਾਂ ਦੇ ਵਿੱਚ ਸਹਿਯੋਗੀ ਰਹੇ ਆ ਤੇ ਅੱਗੇ ਵੀ ਉਹਨਾਂ ਦੇ ਨਾਲ ਅਸੀਂ ਆ ਸਾਡੀ ਛੇ ਮੈਂਬਰੀ ਜਿਹੜੀ ਕਮੇਟੀ ਆ, ਇਸ ਮੋਰਚਿਆਂ ਨੂੰ ਇਕੱਠੇ ਕਰਨ ਦੀ ਤੇ ਜਾਂ ਉਹਨਾਂ ਨਾਲ ਘੱਟੋ ਘੱਟ ਮਿਨੀਮਮ ਏਕਤਾ ਕਰਨ ਦੀ, ਤਾਲਮੇਲ ਐਕਸ਼ਨਾਂ ਦੀ ਅਸੀਂ ਹਮੇਸ਼ਾ ਕੋਸ਼ਿਸ਼ ਕਰਦੇ ਰਹੇ ਹਾਂ ਤੇ ਕਰਦੇ ਰਹਾਂਗੇ। ਜਿਹੜੇ ਇਹ ਉਹਨਾਂ ਵਾਸਤੇ, ਸਾਥੀਆਂ ਵਾਸਤੇ ਤੇ ਸਾਡੇ ਸਾਰਿਆਂ ਵਾਸਤੇ ਇਕੱਠੇ ਚੱਲਣ ਲਈ ਇੱਕ ਪ੍ਰਪੋਜ਼ਲ ਨੁਕਤੇ ਆ, ਜਿਹਦੇ ਨਾਲ ਅਸੀਂ ਘੱਟੋ ਘੱਟ ਏਕਤਾ ਤੇ ਇਕੱਠੇ ਚੱਲ ਸਕਦੇ ਹਾਂ ਘੱਟੋ ਘੱਟ ਪ੍ਰੋਗਰਾਮ ਦੇ ਉੱਤੇ। ਇਹ ਨੁਕਤੇ ਮੈਂ ਪੜ੍ਹ ਕੇ ਸੁਣਾਉਣੇ ਨੇ, ਤੁਸੀਂ ਧਿਆਨ ਨਾਲ ਸੁਣਨੇ ਨੇ। ਇਹ ਪੜ੍ਹਨ ਤੋਂ ਬਾਅਦ ਤੁਸੀਂ ਨੇ ਇਹਨਾਂ ਨੂੰ ਮਾਨਤਾ ਦੇਣੀ ਹੈ ਹੱਥ ਖੜੇ ਕਰਕੇ, ਉਹ ਆਪਾਂ ਨਾਅਰਿਆਂ ਦੇ ਰੂਪ ਚ, ਮਤੇ ਦੇ ਰੂਪ ਚ ਪਾਸ ਕਰਾਂਗੇ। ਇਹ ਸੰਯੁਕਤ ਕਿਸਾਨ ਮੋਰਚਾ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ, ਕਿਸਾਨ ਮਜ਼ਦੂਰ ਮੋਰਚਾ ਦੇ ਸਾਂਝੇ ਤਾਲਮੇਲ ਦੇ ਘੋਲ ਦੀ ਠੋਸ ਤਜਵੀਜ਼। ਨੰਬਰ ਇੱਕ, ਸਾਂਝੇ ਘੋਲ ਦੀਆਂ ਮੰਗਾਂ ਸਹਿਮਤੀ ਨੂੰ ਹੋਰ ਅੱਗੇ ਵਧਾਉਣ ਲਈ ਕੇਂਦਰ ਸਰਕਾਰ ਵੱਲੋਂ ਵਿਸ਼ਵ ਵਪਾਰ ਸੰਸਥਾ ਦੀਆਂ ਨੀਤੀਆਂ ਮਾਤ ਦੇਣ ਲਈ ਪਹੁੰਚ ਅਪਣਾਈ ਜਾਵੇ। ਨੰਬਰ ਤਿੰਨ, ਇਸ ਘੋਲ ਦੇ ਖਾਸੇ ਨੂੰ ਮੁਲਕ ਪੱਧਰਾ, ਧਰਮ ਨਿਰਪੱਖ, ਗੈਰ ਪਾਰਟੀ ਤੇ ਸਰਵ ਵਿਆਪੀ ਬਣਾਉਣ ਲਈ ਪੂਰੀ ਤਾਕਤ ਜਚਾਈ ਜਾਵੇ ਤੇ ਇਸ ਸੰਘਰਸ਼ ਵਿੱਚ ਸ਼ਾਮਲ ਤਿੰਨੇ ਪਲੇਟਫਾਰਮ ਸੰਯੁਕਤ ਕਿਸਾਨ ਮੋਰਚਾ, ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ, ਕਿਸਾਨ ਮਜ਼ਦੂਰ ਮੋਰਚਾ, ਸੰਘਰਸ਼ ਮੋਰਚਾ, ਸਾਰੇ ਸੰਘਰਸ਼ੀਲ ਪਲੇਟਫਾਰਮ ਹਨ। ਇਹਨਾਂ ਸਾਂਝੀਆਂ ਮੰਗਾਂ ਉੱਪਰ ਆਪੋ ਆਪਣੇ ਥੜਿਆਂ ਉੱਪਰੋਂ ਆਪਣੇ ਆਪਣੇ ਵਿੱਤ, ਸਮਰੱਥਾ, ਸੇਧ ਮੁਤਾਬਕ ਆਪਦੀ ਚੋਣ ਦੇ ਘੋਲ ਰੂਪ ਰਾਹੀਂ ਸੰਘਰਸ਼ ਕਰ ਰਹੇ ਹਨ। ਅੱਗੇ ਵੀ ਉਹ ਅਜਿਹਾ ਸੰਘਰਸ਼ ਕਰਨ ਲਈ ਆਜ਼ਾਦ ਰਹਿਣਗੇ। ਨੰਬਰ ਪੰਜ, ਸੰਯੁਕਤ ਕਿਸਾਨ ਮੋਰਚੇ ਦਾ ਸੁਝਾਅ ਹੈ ਕਿ ਇਹ ਤਿੰਨੇ ਪਲੇਟਫਾਰਮ ਇਹ ਸਹਿਮਤੀ ਦੇਣ ਕਿ ਅੱਗੇ ਤੋਂ ਜਿੰਨਾ ਸੰਭਵ ਹੋ ਸਕੇ ਸਾਂਝੇ ਤਾਲਮੇਲ ਵਿੱਚ ਸੱਦੇ ਦੇਣ ਲਈ ਵੱਧ ਤੋਂ ਵੱਧ ਯਤਨਸ਼ੀਲ ਹੋਣਗੇ। ਕਿਸਾਨ ਭਰਾਵੋ, ਤੁਹਾਨੂੰ ਬਹੁਤ ਵਧਾਈ ਤੇ ਸਾਰੀਆਂ ਜਥੇਬੰਦੀਆਂ ਨੇ ਅੱਜ ਦੇ ਪ੍ਰੋਗਰਾਮ ਦੇ ਵਿੱਚ ਤੁਸੀਂ ਬਹੁਤ ਜ਼ੋਰ ਨਾਲ ਸ਼ਮੂਲੀਅਤ ਕੀਤੀ ਹੈ। ਅੱਜ ਦੀ ਸਟੇਜ ਤੋਂ ਅਸੀਂ ਐਲਾਨ ਕਰਦੇ ਹਾਂ ਕਿ ਸੰਯੁਕਤ ਮੋਰਚੇ ਦਾ ਕੋਈ ਵੀ ਆਗੂ ਮੀਡੀਆ ਦੇ ਸਾਹਮਣੇ ਜਾਂ ਆਪਣੇ ਬੁਲਾਰੇ ਦੇ ਤੌਰ ਤੇ ਖਨੌਰੀ ਤੇ ਸੰਭੂ ਮੋਰਚੇ ਦੇ ਉੱਤੇ ਚੱਲ ਰਹੀਆਂ ਦੋਨਾਂ ਸਟੇਜਾਂ ਦੇ ਖਿਲਾਫ ਕਿਸੇ ਕਿਸਮ ਦਾ ਕਮੈਂਟ, ਗਲਤ ਕਮੈਂਟ ਕਰਨ ਦੀ ਕੋਸ਼ਿਸ਼ ਨਾ ਕਰੇ। ਇਹ ਸੰਯੁਕਤ ਮੋਰਚਾ ਆਲ ਇੰਡੀਆ ਦਾ ਫੈਸਲਾ ਹੈ ਤੇ ਅਸੀਂ ਉਹਨਾਂ ਮੋਰਚਿਆਂ ਦੇ ਨਾਲ ਜਿਹੜੇ ਉਹ ਦੋ ਮੋਰਚੇ ਚੱਲਦੇ ਆ, ਪਹਿਲਾਂ ਵੀ ਤਾਲਮੇਲ ਐਕਸ਼ਨਾਂ ਦੇ ਵਿੱਚ ਸਹਿਯੋਗੀ ਰਹੇ ਆ ਤੇ ਅੱਗੇ ਵੀ ਉਹਨਾਂ ਦੇ ਨਾਲ ਅਸੀਂ ਆ ਸਾਡੀ ਛੇ ਮੈਂਬਰੀ ਜਿਹੜੀ ਕਮੇਟੀ ਆ, ਇਸ ਮੋਰਚਿਆਂ ਨੂੰ ਇਕੱਠੇ ਕਰਨ ਦੀ ਤੇ ਜਾਂ ਉਹਨਾਂ ਨਾਲ ਘੱਟੋ ਘੱਟ ਮਿਨੀਮਮ ਏਕਤਾ ਕਰਨ ਦੀ, ਤਾਲਮੇਲ ਐਕਸ਼ਨਾਂ ਦੀ ਅਸੀਂ ਹਮੇਸ਼ਾ ਕੋਸ਼ਿਸ਼ ਕਰਦੇ ਰਹੇ ਹਾਂ ਤੇ ਕਰਦੇ ਰਹਾਂਗੇ। ਉਹਦੀ ਖਾਤਰ ਅਸੀਂ ਤੁਹਾਡੇ ਸਾਹਮਣੇ ਆਹ ਕੁਝ ਅੱਠ ਕੁ ਨੁਕਤੇ ਪੜ੍ਹ ਕੇ ਸੁਣਾਉਂਦੇ ਆ, ਜਿਹੜੇ ਇਹ ਉਹਨਾਂ ਵਾਸਤੇ, ਸਾਥੀਆਂ ਵਾਸਤੇ ਤੇ ਸਾਡੇ ਸਾਰਿਆਂ ਵਾਸਤੇ ਇਕੱਠੇ ਚੱਲਣ ਲਈ ਇੱਕ ਪ੍ਰਪੋਜ਼ਲ ਨੁਕਤੇ ਆ, ਜਿਹਦੇ ਨਾਲ ਅਸੀਂ ਘੱਟੋ ਘੱਟ ਏਕਤਾ ਤੇ ਇਕੱਠੇ ਚੱਲ ਸਕਦੇ ਹਾਂ ਘੱਟੋ ਘੱਟ ਪ੍ਰੋਗਰਾਮ ਦੇ ਉੱਤੇ। ਇਹ ਨੁਕਤੇ ਮੈਂ ਪੜ੍ਹ ਕੇ ਸੁਣਾਉਣੇ ਨੇ, ਤੁਸੀਂ ਧਿਆਨ ਨਾਲ ਸੁਣਨੇ ਨੇ। ਇਹ ਪੜ੍ਹਨ ਤੋਂ ਬਾਅਦ ਤੁਸੀਂ ਨੇ ਇਹਨਾਂ ਨੂੰ ਮਾਨਤਾ ਦੇਣੀ ਹੈ ਹੱਥ ਖੜੇ ਕਰਕੇ, ਉਹ ਆਪਾਂ ਨਾਅਰਿਆਂ ਦੇ ਰੂਪ ਚ, ਮਤੇ ਦੇ ਰੂਪ ਚ ਪਾਸ ਕਰਾਂਗੇ। ਮੈਂ ਆਪਣੀ ਗੱਲ ਸ਼ੁਰੂ ਕਰਦਾ ਕਿ ਸੰਯੁਕਤ ਕਿਸਾਨ ਮੋਰਚਾ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ, ਕਿਸਾਨ ਮਜ਼ਦੂਰ ਮੋਰਚਾ ਦੇ ਸਾਂਝੇ ਤਾਲਮੇਲ ਦੇ ਘੋਲ ਦੀ ਠੋਸ ਤਜਵੀਜ਼। ਨੰਬਰ ਇੱਕ, ਸਾਂਝੇ ਘੋਲ ਦੀਆਂ ਮੰਗਾਂ ਸਹਿਮਤੀ ਨੂੰ ਹੋਰ ਅੱਗੇ ਵਧਾਉਣ ਲਈ ਕੇਂਦਰ ਸਰਕਾਰ ਵੱਲੋਂ ਵਿਸ਼ਵ ਵਪਾਰ ਸੰਸਥਾ ਦੀਆਂ ਨੀਤੀਆਂ ਮਾਤ ਦੇਣ ਲਈ ਪਹੁੰਚ ਅਪਣਾਈ ਜਾਵੇ। ਨੰਬਰ ਤਿੰਨ, ਇਸ ਘੋਲ ਦੇ ਖਾਸੇ ਨੂੰ ਮੁਲਕ ਪੱਧਰਾ, ਧਰਮ ਨਿਰਪੱਖ, ਗੈਰ ਪਾਰਟੀ ਤੇ ਸਰਵ ਵਿਆਪੀ ਬਣਾਉਣ ਲਈ ਪੂਰੀ ਤਾਕਤ ਜਤਾਈ ਜਾਵੇ। ਇਸ ਸੇਧ ਉੱਪਰ ਚੱਲਦੇ ਰਹਿਣ ਲਈ ਪਹਿਰੇਦਾਰੀ ਕੀਤੀ ਜਾਵੇ। ਨੰਬਰ ਚਾਰ, ਇਸ ਹਕੀਕਤ ਨੂੰ ਸਪਸ਼ਟ ਤੌਰ ਤੇ ਪ੍ਰਵਾਨ ਕੀਤਾ ਜਾਵੇ ਕਿ ਉਪਰੋਕਤ ਸਾਂਝੀਆਂ ਮੰਗਾਂ ਦਾ ਹੋਣਾ ਅਤੇ ਘੋਲ ਦਾ ਸਾਂਝਾ ਚੋਣ ਨਿਸ਼ਾਨਾ ਹੋਣਾ ਸਾਂਝੇ ਤਾਲਮੇਲ ਘੋਲ ਦੇ ਰਾਹ ਦੇ ਅੱਗੇ ਵਧਣ ਲਈ ਠੋਸ ਆਧਾਰ ਬਣਦਾ ਹੈ। ਇਹ ਰਾਹ ਤੇ ਅੱਗੇ ਵਧਣ ਲਈ ਗੱਲਬਾਤ ਕਰਕੇ ਠੋਸ ਕਦਮ ਚੱਕੇ ਜਾਣ। ਤੇ ਇਸ ਸੰਘਰਸ਼ ਵਿੱਚ ਸ਼ਾਮਲ ਤਿੰਨੇ ਪਲੇਟਫਾਰਮ, ਸੰਯੁਕਤ ਕਿਸਾਨ ਮੋਰਚਾ, ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ, ਕਿਸਾਨ ਮਜ਼ਦੂਰ ਮੋਰਚਾ, ਸੰਘਰਸ਼ ਮੋਰਚਾ, ਸਾਰੇ ਸੰਘਰਸ਼ੀ ਪਲੇਟਫਾਰਮ ਹਨ। ਇਹਨਾਂ ਸਾਂਝੀਆਂ ਮੰਗਾਂ ਉੱਪਰ ਆਪੋ ਆਪਣੇ ਥੜਿਆਂ ਉੱਪਰੋਂ ਆਪਣੇ ਆਪਣੇ ਵਿੱਤ, ਸਮਰੱਥਾ, ਸੇਧ ਮੁਤਾਬਕ ਆਪਦੀ ਚੋਣ ਦੇ ਘੋਲ ਰੂਪ ਰਾਹੀਂ ਸੰਘਰਸ਼ ਕਰ ਰਹੇ ਹਨ। ਅੱਗੇ ਵੀ ਉਹ ਅਜਿਹਾ ਸੰਘਰਸ਼ ਕਰਨ ਲਈ ਆਜ਼ਾਦ ਰਹਿਣਗੇ। ਨੰਬਰ ਪੰਜ, ਸੰਯੁਕਤ ਕਿਸਾਨ ਮੋਰਚੇ ਦਾ ਸੁਝਾਅ ਹੈ ਕਿ ਇਹ ਤਿੰਨੇ ਪਲੇਟਫਾਰਮ ਇਹ ਸਹਿਮਤੀ ਦੇਣ ਕਿ ਅੱਗੇ ਤੋਂ ਜਿੰਨਾ ਸੰਭਵ ਹੋ ਸਕੇ ਸਾਂਝੇ ਤਾਲਮੇਲ ਵਿੱਚ ਸੱਦੇ ਦੇਣ ਲਈ ਵੱਧ ਤੋਂ ਵੱਧ ਯਤਨਸ਼ੀਲ ਹੋਣਗੇ। ਇੱਕ ਦੂਜੇ ਦੇ ਸੱਦਿਆਂ ਨਾਲ ਮੁਕਾਬਲੇ ਵਾਲੇ ਜਾਂ ਟਕਰਾਵੇਂ ਸੱਦੇ ਹਰਗਿਜ਼ ਨਹੀਂ ਹੋਣਗੇ। ਨੰਬਰ ਛੇ, ਤਿੰਨੇ ਪਲੇਟਫਾਰਮ ਸਾਂਝੇ ਘੋਲ ਲਈ ਇੱਕ ਦੂਜੇ ਦੇ ਪਲੇਟਫਾਰਮ ਨੂੰ ਤੋੜ ਦੇਣ ਜਾਂ ਜਥੇਬੰਦੀ ਨੂੰ ਤੋੜ ਖਿੰਡਾ ਦੇਣ ਧਮਕੀ ਦੇਣ ਦੀ ਇਹਨਾਂ ਨੂੰ ਜਨਤਕ ਥੜਿਆਂ ਤੇ ਸੋਸ਼ਲ ਮੀਡੀਆ ਵਿੱਚ ਉਛਾਲਣ ਉੱਪਰ ਪਾਬੰਦੀ ਲਾਉਣ ਲਈ ਸਹਿਮਤੀ ਦਿੰਦੇ ਹਾਂ। ਇਹਨਾਂ ਵਖਰੇਵਿਆਂ ਨੂੰ ਜਥੇਬੰਦੀ ਦੀ ਸਾਰਥਕ ਤੇ ਅੰਦਰੂਨੀ ਬਹਿਸ ਰਾਹੀਂ ਹੱਲ ਕਰਨ ਦੇ ਯਤਨ ਜਤਾਉਣ ਦੇ ਇਸ ਦੇ ਪਾਬੰਦ ਰਹਿਣ ਲਈ ਸਹਿਮਤੀ ਦਿੰਦੇ ਹਾਂ। ਮੌਜੂਦਾ ਸਮੇਂ ਇਕਜੁੱਟ ਸੰਘਰਸ਼ ਲਈ ਅਣਸਰ ਦੀ ਲੋੜ ਏਕਤਾ ਪ੍ਰਾਪਤੀ ਦੇ ਰਾਹ ਦੀਆਂ ਪੇਚੀਦਗੀਆਂ ਨੂੰ ਧਿਆਨ ਰੱਖਦਿਆਂ ਸੱਦਾ ਦਿੱਤਾ ਜਾਂਦਾ ਹੈ ਕਿ ਸਮੂਹ ਕਿਸਾਨ ਜਨਤਾ, ਬੁੱਧੀਜੀਵੀ ਵਰਗ, ਹੋਰ ਲੋਕ ਹਿਤੈਸ਼ੀ ਸ਼ਕਤੀਆਂ ਇਸ ਨੂੰ ਨੇਪਰੇ ਚਾੜ੍ਹਨ ਲਈ ਸਾਜ਼ਗਾਰ ਮਾਹੌਲ ਬਣਾਉਣ। ਵੱਲੋਂ ਸੰਯੁਕਤ ਮੋਰਚਾ ਭਾਰਤ। ਇਹ ਮਤੇ ਨੂੰ ਸਾਰੀ ਜਨ ਸੰਗਤ ਹੈ ਜਿਹੜੀ ਹੱਥ ਖੜੇ ਪਾਸ ਕਰਕੇ, ਮੈਂ ਨਾਰਾ ਦੇ ਹੱਥ ਖੜੇ ਪਾਸ ਕਰਕੇ ਨਾਰਾ ਲਾਵਾਂਗੇ। ਸੰਯੁਕਤ ਮੋਰਚਾ ਆਲ ਇੰਡੀਆ ਸੰਯੁਕਤ ਮੋਰਚਾ ਜਿੰਦਾਬਾਦ, ਸਾਡਾ ਏਕਾ ਜਿੰਦਾਬਾਦ, ਨਵਾਂ ਭੇਜਾ ਖੜਾ ਵਾਪਸ ਲਓ।